ਸਤਿ ਸ਼੍ਰੀ ਅਕਾਲ ਮਿੱਤਰੋ। ਲਓ ਜੀ, ਨਵਾਂ ਦਿਨ, ਨਵੀਂ ਸਵੇਰ। ਉੱਠ ਕੇ ਚੱਲ ਪਏ ਆਪਣੀਆਂ ਡਿਊਟੀਆਂ ਤੇ ਨੂੰ, ਚਾਹ ਪਾਣੀ ਪੀ ਕੇ ਬਾਹਰਲੇ ਵਿਹੜੇ ਨੂੰ। ਕੱਲ੍ਹ ਬੂਟੇ ਦੇ ਇੱਕ ਦੇ ਕੁਛ ਭੱਬੂ ਕੁੱਤਾ ਸੀ, ਸਪਰੇਅ ਕਰੀ। ਕਰਦੇ ਕਹਿੰਦੇ ਪੱਟ ਇਹਨੂੰ, ਮੈਂ ਕਿਹਾ ਪੱਟਣਾ ਨਹੀਂ, ਇੰਨਾ ਫਲ ਆਇਆ ਹੋਇਆ, ਇੱਕੇ ਦਾਣਾ ਨਾਲ ਇਹ। ਮੈਂ ਸਪਰੇਅ ਕਰੀ ਕੱਲ੍ਹ, ਭੱਬੂ ਕੁੱਤੇ ਮਰ ਗਏ ਸਾਰੇ। ਲਓ ਜੀ, ਆਪਾਂ ਬਾਹਰਲੇ ਵਿਹੜੇ ਨੂੰ 5, 5:15 ਦੇ ਵਿੱਚ ਆ ਜਾਂਦੇ ਆਪਾਂ। ਚੁੰਮਕ ਲਾਈ ਹੋਈ ਆ, ਚੁੰਮਕ ਨਾਲ ਗੇਟ ਖੁੱਲ੍ਹਾ ਲਾ ਦੇਣਾ। ਚੱਲ ਮੇਰੇ ਭਾਈ। ਉਧਰ ਧਾਰ ਧੂਰ ਚੋਣੇ ਆ, ਕੋਈ ਆ ਜਾਂਦਾ ਗੋਹੇ ਗੂਹੇ ਵਾਲਾ ਬੰਦਾ, ਫਿਰ ਉਹ ਹਾਕਾ ਮਾਰਦਾ ਜੇ ਕੁੰਡਾ ਲੱਗਿਆ ਹੋਊ। ਚੁੰਮਕ ਨਾਲ ਗੇਟ ਫਿਰ ਬੰਦ ਰਹਿੰਦਾ ਹੋਊ। ਬੰਦਾ ਧੱਕਾ ਮਾਰੂ, ਖੁੱਲ੍ਹ ਜੂ। ਆ ਜਾਓ, ਆ ਜਾਓ। ਆਓ, ਆਓ, ਆਓ। ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਕੱਲ੍ਹ ਦਾਣਾ ਤੁਸੀਂ ਤਾਂ ਨਹੀਂ ਪਾਇਆ ਇਹਨਾਂ ਨੂੰ? ਫਿਰ ਅੱਜ ਨਹੀਂ ਪਾਉਣਾ ਇਹਨਾਂ ਨੂੰ, ਆਹੀ ਖਾਣ ਦੇ ਪਹਿਲਾਂ। ਦੇਖੋ ਕਿੰਨਾ ਸੋਹਣਾ ਮੌਸਮ ਸੀ, ਹੁਣ ਬੱਦਲਵਾਈ ਹੋ ਗਈ। ਦੇਖੋ, ਇਹ ਅੱਜ ਦੱਸਿਆ 3 ਔਰ 4 ਨੂੰ ਹਲਕੀ ਕਣਮਣ ਕਣੀ ਕਿਸੇ ਵੀ ਏਰੀਏ 'ਚ ਹੋ ਸਕਦੀ ਆ, ਆਪਣੇ ਹੋਵੇ ਨਾ ਹੋਵੇ ਪਤਾ ਨਹੀਂ, ਪਰ ਬੱਦਲ ਦੇਖੋ ਕਿਵੇਂ ਬਣ ਗਿਆ ਇੱਧਰ ਨੂੰ। ਸਵੇਰੇ ਆਪਾਂ 5 ਕੁ ਵਜੇ ਬਣਾਈ ਸੀ ਵੀਡੀਓ, ਆ ਹੁਣ ਬਣਾਉਂਦੇ ਆ 7 ਕੁ ਵਜੇ। 2 ਘੰਟੇ 'ਚ ਦੇਖੋ ਕਿੰਨਾ ਫਰਕ ਪੈ ਗਿਆ ਮੌਸਮ ਦਾ, ਪੂਰੀ ਬੱਦਲਵਾਈ ਹੋ ਗਈ। ਹਾਂ ਬਈ, ਤੈਨੂੰ ਰੋਟੀ ਪਾਉਣੇ ਆ, ਦੁੱਧ ਰੋਟੀ ਤੇਰਾ ਰੈਡੀ ਆ, ਪਾਉਂਦਾ ਉਹ। ਇਹ ਸਾਫ ਬਿਲਕੁਲ।
ਲਓ ਜੀ, ਸਵੇਰ ਸਵੇਰ ਦਾ ਟਾਈਮ, ਮੋਟਰ ਤੇ ਪਹੁੰਚੇ। ਬੱਦਲਵਾਈ ਹੋ ਗਈ, ਤਾਂ ਹੀ ਮੈਂ ਕਹਿੰਦਾ ਸੀ 2 ਦਿਨ ਰੁਕ ਕੇ ਪਾਣੀ ਸ਼ੁਰੂ ਕਰਾਂਗੇ। ਮੌਸਮ 'ਚ ਗੜਬੜ ਹੋ ਗਈ। ਪਿਆਜ਼ ਵੀ ਵਧੀਆ ਹੋ ਗਏ ਹੁਣ ਤਾਂ, ਇਹ ਵੀ ਸੋਹਣੇ ਹੋ ਗਏ। ਪਾਣੀ ਲਾਉਣ ਦੀ ਤਿਆਰੀ ਆ, ਪਰ ਮੌਸਮ ਦੇਖ ਕੇ ਲਾਵਾਂਗੇ। ਆਹ ਖੇਤਾਂ ਨੂੰ ਪਹਿਲਾਂ ਲੋੜ ਪੈਂਦੀ ਆ, ਇਹ ਥੋੜ੍ਹੇ ਰੇਤਲੇ ਵੱਧ ਨੇ। ਜਿਵੇਂ ਜਿਵੇਂ ਇੱਧਰ ਨੂੰ ਜਾਈ ਜਾਂਦਾ ਨਾ, ਰੇਤਾ ਘਟਦਾ ਚਲੇ ਜਾਂਦਾ। ਇੱਧਰ ਵੀ ਘੱਟ ਆ, ਆਹ ਤੱਗੀ 'ਚ ਵੱਧ ਰੇਤਾ, ਉਹ ਉੱਥੋਂ ਐਂ ਇੱਧਰ ਨੂੰ ਘਟਦਾ ਹੀ ਚਲੇ ਜਾਂਦਾ ਫਿਰ ਰੇਤਾ। ਅੱਜ ਔਰ ਕੱਲ੍ਹ ਨੂੰ 2 ਦਿਨ ਮੌਸਮ 'ਚ ਦੱਸਿਆ ਮਾੜਾ ਮੋਟਾ ਦੇਖ ਕੇ। ਕਣੀਆਂ ਨਾ ਜੇ ਹਵਾ ਵੀ ਆ ਗਈ, ਉਹ ਵੀ ਗਲਤ ਆ ਨਾ। ਉਹਦੇ ਕਰਕੇ ਕਹਿੰਦੇ ਵੀ ਕਿਧਰੇ ਨਹੀਂ ਕੁਛ ਹੁੰਦਾ, 2 ਦਿਨ ਰੁਕ ਕੇ ਸ਼ੁਰੂ ਕਰ ਲਾਂਗੇ। ਆਹੀ ਹਫਤਾ ਜੇ ਕਣੀਆਂ ਪੈ ਗਈਆਂ ਫਿਰ ਲਾਉਣਾ ਵੀ ਨਹੀਂ ਅਸੀਂ। ਨਾ ਹਫਤਾ ਹੀ ਆ ਵੀ ਜੇ ਪੈ ਗਿਆ ਤਾਂ ਠੀਕ, ਨਾ ਪਿਆ ਤਾਂ ਲਾ ਦੇਣਾ, ਜੇ ਕਣੀਆਂ ਪੈ ਗਈਆਂ ਫਿਰ ਨਹੀਂ ਲਾਉਣਾ ਪਾਣੀ। ਨਾ ਚੂਹੇ ਖਰਾਬੀਆਂ ਲੱਗੇ ਕਰਨ ਫਿਰ।
ਸ਼ਾਮਾਂ
ਲਓ ਵੀ, ਅੱਜ ਚੱਲਿਆ ਮਲੇਰਕੋਟਲੇ ਦਾ ਗੇੜਾ ਦੇਣ। ਮੈਨੂੰ ਆਹ ਪੰਗਾ ਹੋ ਜਾਂਦਾ, ਮੈਂ ਤਾਂ ਬੁਲਾਉਣੀਓਂ ਭੁੱਲ ਜਾਂਦਾ ਸਟਾਰਟਿੰਗ 'ਚ ਵੀ ਕਿੱਥੋਂ ਦਾ ਤੁਰਨਾ ਜਾਂ ਮੈਂ ਭੁੱਲੇ ਜਾਂਦਾ, ਮੈਂ ਤਾਂ ਗਾਹਾਂ ਜਾ ਕੇ ਯਾਦ ਆਉਂਦਾ ਹੁੰਦਾ। ਪਹੁੰਚ ਗਏ ਰੁੜਕੀ ਦੁੱਗਰੀ ਵਾਲੇ ਬਾਬਾ ਜੀ ਦੇ ਨੇੜੇ। ਕੱਲ੍ਹ ਉਰੇ ਵੀ ਇਕੱਠ ਬਹੁਤ ਸੀਗਾ, ਬਹੁਤ ਗੱਡੀ ਆਈ ਆ ਕੱਲ੍ਹ।
ਪਹਿਲਾ ਐਤਵਾਰ ਹੋ ਕੱਲ।
ਹਾਂ, ਪਹਿਲਾ ਸੀ ਕੱਲ੍ਹ।
ਐਤਕੀ ਛਬੀਲ ਪਹਿਲੇ ਐਤਵਾਰ ਲਾਉਣੀ ਆ।
ਜੂਨ ਦੇ?
ਹਾਂ।
ਦੇਖੋ ਤਾਂ ਕਿੰਨੀ ਤਰੀਕ ਆਉਂਦੀ ਆ।
2 ਤਰੀਕ ਦਾ।
ਬਾਬਾ ਠੀਕ ਆ।
6 ਨੂੰ ਤਾਂ ਲਾਉਣੀ ਆ।
6 ਨੂੰ ਤਾਂ ਉਹਨਾਂ ਨੇ ਲਾਉਣੀ ਹੁੰਦੀ ਆ, ਆਪਾਂ 2 ਨੂੰ ਲਾ ਲਓ।
ਇਕੱਠ ਬਹੁਤ ਹੋਊ।
ਹਾਂ, ਇਹਨਾਂ ਵਾਲਾ ਵੀ ਆਊ ਪੂਰਾ। ਵੀ ਉਰੇ ਗਿਆ ਕੋਈ ਆਪਣੇ ਚੋਂ, ਤੁਹਾਡੇ ਚੋਂ ਵੀ?
ਨਾ।
ਕਿੱਥੇ ਗਾ ਜਗ੍ਹਾ ਬਣੀ ਹੋਈ ਉਹ?
ਆਹ ਦੇ ਸਾਹਮਣੇ ਕੋਠੀ।
ਆਹਾ ਜਿਹੜੀ ਕੋਠੀ ਆ, ਆਹ ਜਿਹੜੀ ਬਾਹਰ ਸ਼ੈੱਡ ਜਿਹਾ ਬਣਿਆ ਹੋਇਆ।
ਉਹ ਲਾਲ।
ਹਾਂ, ਉਹੀ ਆਖਦੀ ਆ ਬਈ ਉਹੀ। ਲਓ ਜੀ, ਮਲੇਰਕੋਟਲਾ ਸ਼ਹਿਰ ਆ ਦੇਖ ਲਾ, ਦੋ ਆ ਦੇ ਕਿੰਨੀਆਂ ਦੁਕਾਨਾਂ ਨੇ ਉਰੇ। ਆ ਗਈ।
ਅੰਗੂਰ ਉੱਥੇ ਹੀ ਲੈਣੇ ਆਪਾਂ, ਉਹ ਉਹਦੇ ਖੂੰਜੇ ਤੋਂ।
ਰਮਜ਼ਾਨ ਕਰਕੇ ਖੰਜੂਰਾਂ ਹਰੇਕ ਰੱਖੀ ਆ।
ਹਾਂ ਹਾਂ, ਰਮਜ਼ਾਨ ਤਾਂ ਮੇਨ ਇਹਨਾਂ ਦਾ ਤਿਉਹਾਰ ਆ। ਇੱਕ ਹੋਰ ਆ, ਆਹ ਦਿਨਾਂ 'ਚ ਇਹਨਾਂ ਤੋਂ ਕੋਈ ਚੀਜ਼ ਲੈਣੀ ਹੋਵੇ ਐਨ ਸਹੀ। ਲਓ ਵੀ, ਮੇਰੀ ਬੇਟੀ ਨੇ ਬਣਾਇਆ ਕੇਕ, ਕਿਸੇ ਦੀ ਐਨੀਵਰਸਰੀ ਸੀ ਉਹਦੇ ਲਈ। ਇਹਨੇ ਕਰਿਆ ਹੋਇਆ ਹੋਟਲ ਮੈਨੇਜਮੈਂਟ ਦਾ ਜੀ, ਉਹਦੇ ਕਰਕੇ ਫਿਰ ਇਹਨੇ ਕਰਿਆ ਹੋਇਆ ਕੁੱਕ ਦਾ ਹੀ ਸਪੈਸ਼ਲ ਹੋਟਲ ਮੈਨੇਜਮੈਂਟ ਦੇ ਵਿੱਚ। ਕੇਕ ਨੂੰ ਜੇ ਕਿਸੇ ਨੂੰ homemade ਕੇਕ ਦੀ ਲੋੜ ਹੋਵੇ, ਜਦੋਂ ਮਰਜ਼ੀ ਦੱਸ ਦਿਓ। ਬਹੁਤ ਹੀ ਵਧੀਆ ਨੈਚੁਰਲ, ਕੋਈ ਇਹਦੇ ਵਿੱਚ ਕੋਈ ਕੈਮੀਕਲ ਨਹੀਂ, ਸਾਰਾ ਕੁਝ ਘਰੋਂ ਸਮਾਨ ਲੈ ਕੇ ਬਣਾਇਆ ਜਾਂਦਾ। ਜੇ ਕਿਸੇ ਨੂੰ ਲੋੜ ਹੋਵੇ ਨਾ ਕੇਕ ਦੀ, ਬਰਥਡੇ ਕੇਕ, ਐਨੀਵਰਸਰੀ ਕੇਕ, ਕੋਈ ਵੀ welcome cake, ਜਦੋਂ ਮਰਜ਼ੀ ਦੱਸ ਦਿਓ। ਬਹੁਤ ਵਧੀਆ ਕੇਕ ਤਿਆਰ ਕਰਦੇ ਆ। ਇਹ ਅੱਜ ਐਨੀਵਰਸਰੀ ਸੀ ਕਿਸੇ ਦੀ, ਉਹਦੇ ਲਈ ਕੇਕ ਤਿਆਰ ਕਰਿਆ ਸੀ। ਦੇਖੋ ਕਿੰਨਾ ਸੋਹਣਾ ਬਣਿਆ। ਓਕੇ ਜੀ। ਲਓ ਜੀ, ਮੋਟਰ ਤੇ ਨੂੰ ਚੱਲੇ ਪੱਠੇ ਲੈਣ। ਚਲਾਤੀਆਂ ਵਿੱਚ ਲੋਕਾਂ ਨੇ ਮੋਟਰਾਂ ਕਹੀ। ਤੜਕੇ ਦਾ ਜੂੰ ਕੇਰਾਂ ਠੰਡ ਹੋ ਗਈ ਸੀ ਜਾਂ ਕਣੀਆਂ, ਮੈਂ ਤੁਰਿਆ, ਪੂਰੀਆਂ ਕਣੀਆਂ ਹੋ ਗਈਆਂ ਸੀ, ਵਿਹੜਾ ਗਿੱਲਾ ਹੋ ਗਿਆ ਸੀ।
ਜਦ ਮੈਂ ਵੜਦਾ ਸੀ, ਜਦ ਤੱਕ ਤੋਂ ਪਹਿਲਾਂ ਪਹਿਲਾਂ ਪੈ ਗਿਆ ਮੈਂ।
ਹਾਂ, ਜਦ ਤੋਂ ਬਾਅਦ ਤੂੰ ਵੱਢਣ ਦਾ ਤਾਂ ਵੱਢ ਲਿਆ ਹੋਊ ਜਾਨੂੰ।
ਜਦ ਤੱਕ ਘਰੇ ਚਲੇ ਗਏ।
ਹਾਂ। ਅੱਜ ਤਾਂ ਮੈਂ ਕਹਿੰਦਾ ਲਾਈਟ ਵੀ ਨਹੀਂ ਆਈ।
ਆਈ ਸੀ।
ਆ ਗਈ ਸੀ ਤੇਰੇ ਹੁੰਦੇ?
ਪਾਣੀ ਪੀ ਗਿਆ।
ਲਓ ਵੀ, ਰਾਤ ਹੋ ਗਈ। ਸਾਡੇ ਵੱਲ ਮੌਸਮ ਪੂਰਾ ਸਾਫ਼ ਆ, ਦਿਨੇ ਬੱਦਲਬਾਈ ਰਹੀ ਆ ਪੂਰੀ, ਪਰ ਇੱਧਰ ਹੁਣ ਲਸ਼ਕ ਰਿਹਾ ਪਟਿਆਲੇ ਸਾਈਡ ਨੂੰ, ਪੂਰਾ ਬੱਦਲ ਲਸ਼ਕ ਰਿਹਾ। ਮੈਂ ਹੁਣ ਗਿਆ ਸੀ ਦੁੱਧ ਪਾਉਣ, ਦੇਖਿਆ ਉੱਧਰ ਐਨ ਪੂਰਾ ਲਸ਼ਕ ਰਿਹਾ। ਪਰਮਾਤਮਾ ਸੁੱਖ ਰੱਖੇ ਹੁਣ ਤਾਂ ਯਾਰ। ਇੱਧਰ ਨੂੰ ਪੂਰਾ ਲਸ਼ਕ ਰਿਹਾ ਸੀ, ਇੱਧਰ ਉੱਪਰ ਨੂੰ ਪੂਰੀਆਂ ਜਿਵੇਂ ਕਹੀਏ ਲਾਈਟਾਂ ਮਾਰ ਰਿਹਾ ਸੀ ਐਨ। ਬਾਬਾ ਰੱਖੇ ਸੁੱਖ। ਹੁਣ ਤਾਂ ਜਿਵੇਂ ਕਹਿ ਦਈਏ ਸੋਨੇ ਦੀ ਕਣੀ ਵੀ ਨਾ ਪਵੇ। ਚਲੋ ਠੀਕ ਆ ਜੀ, ਮਿਲਦੇ ਆ ਹੁਣ ਕੱਲ੍ਹ ਨੂੰ ਨਵੇਂ ਵਲੌਗ 'ਚ।